ਹਾਂਜੀ ਭਰਾ ਮੇਰੇ, ਇਸ ਵੀਡੀਓ ਨੂੰ ਸਾਰੀ ਦੇਖ ਲਿਓ, ਫੇਰ ਤੁਹਾਨੂੰ ਸਮਝ ਲੱਗੂਗੀ। ਮੀਟਰ ਹੈਗਾ ਇੱਕ ਸਮਾਰਟ ਮੀਟਰ ਜਿਹਨੂੰ ਕਹਿੰਦੇ, ਜਿਹੜੇ ਹੁਣ ਨਵੇਂ ਮੀਟਰ ਆਏ ਆ ਉਹ ਹੈ। ਤੇ ਇਹਦੇ ਵਿੱਚ ਦੇਖੋ, ਇਲੈਕਟ੍ਰੋਨਿਕ ਚੀਜ਼ ਹੈ, ਇਹਦੇ 'ਚ ਕਦੋਂ ਵੀ ਨੁਕਸ ਪੈ ਸਕਦਾ। ਆਹ ਤੁਸੀਂ ਦੇਖ ਲਓ ਮੀਟਰ ਕਿੰਨਾ ਤੇਜ਼ ਚੱਲੀ ਜਾਂਦਾ। ਅਸੀਂ ਲੋਡ ਹਟਾਇਆ ਹੋਇਆ, ਘਰ ਦਾ ਲੋਡ ਆ ਜਿਹੜਾ ਚੱਲਦਾ ਹੁੰਦਾ ਆਪਣੇ, ਉਹ ਹਟਾਇਆ ਹੋਇਆ। ਦੇਖ ਲਓ ਤਾਰ ਕੱਢੀ ਹੋਈ ਹੈ ਥੱਲੇ, ਪਰ ਇਹ ਫਿਰ ਵੀ ਕਿੰਨਾ ਤੇਜ਼ ਚੱਲੀ ਜਾਂਦਾ। ਇਹਦੇ 'ਚ ਕਦੋਂ ਵੀ ਫਾਲਟ ਆ ਸਕਦਾ, ਆਪਦਾ ਚੈੱਕ ਕਰਦੇ ਰਿਹਾ ਕਰੋ। ਜੇ ਤੁਹਾਨੂੰ ਬਿੱਲ ਜ਼ਿਆਦਾ ਹੈਗਾ ਤਾਂ ਵੀ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਦਿਖਾ ਕੇ ਆਪਦਾ ਇਹ ਮੀਟਰ ਚੈੱਕ ਕਰਾਓ, ਜਾਂ ਤੁਸੀਂ ਵੈਸੇ ਵੀ ਚੈੱਕ ਕਰ ਸਕਦੇ ਹੋ। ਆਹ ਦੇਖ ਲਓ ਤੁਸੀਂ ਪਲਸ ਕਿੰਨੀ ਤੇਜ਼ ਚੱਲੀ ਜਾਂਦਾ ਮੀਟਰ, ਚੌਦਾਂ ਕਿਲੋਵਾਟ ਲੋਡ ਚੱਲੀ ਜਾਂਦਾ ਸੀ ਤੇ ਅਸੀਂ ਚੈੱਕ ਕੀਤਾ। ਚਲੋ ਅੱਗੇ ਪ੍ਰੋਸੈਸ ਹੈ ਮਹਿਕਮੇ ਦਾ ਚੈੱਕ ਕਰਨਾ, ਮਹਿਕਮੇ ਨੇ ਇਹਨੂੰ ਮੀਟਰ ਨੂੰ ਵੀ ਕੱਲੀਆਂ ਇਹਨੂੰ ਵੋਲਟੇਜ ਦਿੱਤੀ ਹੋਈ ਹੈ। ਆਹ ਤਾਰਾਂ ਲੋਡ ਵਾਲੀਆਂ ਕੱਢੀਆਂ ਹੋਈਆਂ, ਫੇਰ ਵੀ ਇੰਨਾ ਕੁ ਤੇਜ਼ ਚੱਲੀ ਜਾਂਦਾ ਮੀਟਰ। ਅਤੇ ਆਪਦਾ ਮੀਟਰ ਤੁਸੀਂ ਚੈੱਕ ਕਰ ਲਿਆ ਕਰੋ ਤਾਂ ਕਿ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ। ਅਤੇ ਫਿਰ ਚੈਲੰਜ ਕਰਦੇ ਹਾਂ, ਫਿਰ ਬਹੁਤ ਲੰਮਾ ਪ੍ਰੋਸੈਸ ਬਣ ਜਾਂਦਾ। ਪਰ ਇਹ ਇਲੈਕਟ੍ਰੋਨਿਕ ਚੀਜ਼ ਆ ਬਈ, ਇਹਦੇ 'ਚ ਕਦੋਂ ਵੀ ਫਾਲਟ ਆ ਸਕਦਾ। ਬਾਕੀ ਇੱਕ ਗੱਲ ਹੋਰ, ਇਹਦੇ 'ਚ ਚਿੱਪ ਚਿੱਪ ਕੋਈ ਨਹੀਂ ਹੁੰਦੀ, ਇਹਦੇ ਵਿੱਚ ਸਿੰਮ ਰੱਖਿਆ ਹੋਇਆ। ਤੁਹਾਡਾ ਡਾਟਾ ਜਿਹੜਾ ਸਾਰਾ ਡਾਟਾ ਤੁਹਾਡਾ ਔਨਲਾਈਨ ਜਾਣਾ, ਔਨਲਾਈਨ ਰੀਡਿੰਗ ਜਾਣੀ ਹੈ, ਬਾਕੀ ਤੁਹਾਡੇ ਔਨਲਾਈਨ ਹੀ ਤੁਹਾਡੇ ਕੋਲ ਬਿੱਲ ਆਉਣਾ। ਜਿਹੜਾ ਵੀ ਲੋਡ ਚੱਲਦਾ ਤੁਹਾਡੇ ਘਰੇ, ਉਹ ਲੋਡ ਤੁਹਾਡਾ ਸਾਰਾ ਨੋਟ ਹੋ ਜਾਣਾ, ਆਪੇ ਮਹਿਕਮੇ ਕੋਲੇ ਚਲਾ ਜਾਣਾ ਅਤੇ ਤੁਹਾਨੂੰ ਕੋਈ ਵੀ ਤੁਹਾਡੇ ਘਰੇ ਚੈੱਕ ਕਰਨ ਨਹੀਂ ਆਉਂਦਾ ਅਤੇ ਤੁਹਾਨੂੰ ਬਿੱਲ ਦੇ ਉੱਤੇ ਅਪਡੇਟ ਹੋ ਕੇ ਆ ਜਾਣਾ ਜਿਹੜਾ ਤੁਹਾਡਾ ਲੋਡ ਚੱਲਦਾ। ਇਹਦੇ ਵਿੱਚ ਚਿੱਪ ਚਿੱਪ ਕੋਈ ਨਹੀਂ, ਔਨਲਾਈਨ ਡਾਟਾ ਡਾਟਾ ਜਾਣਾ, ਸਿਰਫ ਇਹਦੇ ਸਿਮ ਲੱਗਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਮੀਟਰ ਦੇ ਵਿੱਚ ਨੁਕਸ ਆ ਗਿਆ ਸੀ, ਤਾਂ ਕਰਕੇ ਅਸੀਂ ਚੈੱਕ ਕਰਨ ਆਏ। ਅਤੇ ਆਪਦੇ ਮੀਟਰ ਦੇ ਵੱਲ ਧਿਆਨ ਜ਼ਰੂਰ ਮਾਰ ਲਿਆ ਕਰੋ ਅਤੇ ਤੁਹਾਡੇ ਮੀਟਰ ਵੀ ਕਿਸ ਤਰ੍ਹਾਂ ਚੱਲ ਰਿਹਾ, ਕਿੰਨਾ ਕੁ ਤੇਜ਼ ਚੱਲ ਰਿਹਾ। ਲੋਡ ਮੁਤਾਬਕ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਕਿੰਨਾ ਤੇਜ਼ ਚੱਲਦਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਤੇ ਮੈਂ ਸਿਰਫ ਇੱਕ ਇਹ ਤੁਹਾਡੀ ਨੌਲੇਜ ਲਈ ਵੀਡੀਓ ਬਣਾ ਰਿਹਾ ਵੀ ਮੀਟਰ ਦੇ ਵਿੱਚ ਕਦੋਂ ਵੀ ਫਾਲਟ ਪਾ ਸਕਦਾ, ਆਪਦੇ ਮੀਟਰ ਨੂੰ ਚੈੱਕ ਕਰਦੇ ਰਿਹਾ ਕਰੋ। ਸਮਾਰਟ ਮੀਟਰ ਆ ਬਈ ਜਿਹੜਾ ਹੁਣ ਨਵੇਂ ਲੱਗਦੇ ਆ ਸਮਾਰਟ ਮੀਟਰ, ਆਪਾਂ ਲੋਕ ਕਹਿੰਦੇ ਵੀ ਚਿੱਪ ਵਾਲਾ ਮੀਟਰ, ਚਿੱਪ ਚਿੱਪ ਇਹਦੇ 'ਚ ਕੋਈ ਨਹੀਂ ਹੁੰਦੀ। ਤੁਹਾਡਾ ਡਾਟਾ ਜਿਹੜਾ ਔਨਲਾਈਨ ਜਾਣਾ, ਸਿਰਫ ਉਹਦੇ ਵਾਸਤੇ ਇਹਦੇ 'ਚ ਸਿੰਮ ਰੱਖਿਆ ਹੋਇਆ। ਇਹਦੇ ਵਿੱਚ ਇਹਦੇ ਵਿੱਚ ਸਿੰਮ ਰੱਖਿਆ ਹੋਇਆ, ਮੋਬਾਇਲ ਦੀ ਤਰ੍ਹਾਂ ਹੀ ਕੰਮ ਕਰਦਾ ਸਾਰਾ ਇਹ। ਆਹ ਦੇਖ ਲਓ ਤੁਸੀਂ, ਲੋਡ ਹਟਾਇਆ ਹੋਇਆ ਸਾਡਾ, ਪਰ ਫਿਰ ਵੀ ਇਹ 'ਤੇ ਲੋਡ ਦਿਖਾ ਰਿਹਾ ਸੀ। ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਸਵਾਰ ਕੇ ਪੂਰਾ ਚੈੱਕ ਕੀਤਾ। ਆਹ ਚੌਦਾਂ ਕਿਲੋਵਾਟ 'ਤੇ ਲੋਡ ਦਿਖਾ ਰਿਹਾ, ਤੁਸੀਂ ਦੇਖ ਲਓ। ਅਤੇ ਅੱਗੇ ਹੋਰ ਵੀ ਚੈੱਕ ਕਰਾਂਗੇ। ਅਤੇ ਆਪਣੇ ਮੀਟਰਾਂ 'ਚ ਇਹ ਨਿਗਾਹ ਜ਼ਰੂਰ ਮਾਰਿਆ ਕਰੋ। ਕਈ ਵਾਰੀ ਆ ਜੇ ਬੱਤੀ ਜ਼ਿਆਦਾ ਚੱਲਦੀ ਹੁੰਦੀ ਵਿਚਾਲੇ ਜਿਹੜੀ ਦਿੱਤੀ ਹੁੰਦੀ ਹੈ, ਤਾਂ ਉਸ ਟਾਈਮ 'ਤੇ ਜ਼ਰੂਰ ਬਾਈ ਉਹਨੂੰ ਚੈੱਕ ਕਰ ਲਿਆ ਕਰੋ। ਕਈ ਵਾਰੀ ਆਪਣੇ ਪੱਖਾ ਪੁੱਖਾ ਸ਼ਾਰਟ ਹੁੰਦਾ ਤਾਂ ਵੀ, ਜਾਂ ਮੋਟਰ ਸ਼ਾਰਟ ਹੋ ਜਾਂਦੀ ਹੈ ਤਾਂ ਵੀ। ਤਾਂ ਕਈ ਵਾਰੀ ਚਲੋ ਇਹਦੇ ਵਿੱਚ ਤਾਂ ਪਹਿਲੀ ਵਾਰ ਫਾਲਟ ਸਾਨੂੰ ਦੇਖਣ ਨੂੰ ਮਿਲਿਆ ਮੀਟਰ ਦੇ ਵਿੱਚ। ਸਿੱਧੀ ਤਾਂ ਖੈਰ ਮੀਟਰ ਦੇ ਵਿੱਚ ਫਾਲਟ ਆਉਂਦਾ ਨਹੀਂ, ਪਰ ਫਿਰ ਵੀ ਇਲੈਕਟ੍ਰੋਨਿਕ ਚੀਜ਼ ਆ ਬਈ, ਕਦੇ ਵੀ ਫਾਲਟ ਪੈ ਸਕਦਾ, ਤੇ ਧਿਆਨ ਰੱਖਿਆ ਕਰੋ। ਤੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ। ਬਾਕੀ ਭਰਾ ਮੇਰੇ YouTube ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਤੇ Facebook ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ।